ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਜੀ ਮੈਂ ਅ, ਸ਼੍ਰੋਮਣੀ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਹਾਂ ਜੀ, ਮੀਤ ਪ੍ਰਧਾਨ ਤੇ ਸੁਮੇਰ ਸੀੜਾ, ਪ੍ਰੋਫੈਸਰ ਸੁਮੇਰ ਸੀੜਾ। ਅੱਜ ਦੀ ਇਹ ਮੈਂ ਕਾਨਫਰੰਸ ਬੁਲਾਈ ਹੈ ਜੀ। ਇਹ ਇਹਦਾ ਬੇਸਿਕਲੀ ਜਿਹੜਾ ਬੁਲਾਉਣ ਦਾ ਪਰਪਸ ਇਹੀ ਸੀਗਾ ਕਿ ਜਿਹੜੀਆਂ ਪਿਛਲੀਆਂ ਇਲੈਕਸ਼ਨਸ ਹੋਈਆਂ ਨੇ, ਪਾਰਲੀਮੈਂਟਰੀ ਇਲੈਕਸ਼ਨਸ ਜਿਹੜੀਆਂ ਐਮਪੀ ਦੀਆਂ ਪੰਜਾਬ ਦੇ ਵਿੱਚ ਹੋਈਆਂ, ਪਹਿਲੀ ਗੱਲ ਤਾਂ ਸਾਨੂੰ ਥੋੜ੍ਹਾ ਜਿਹਾ ਇਸ ਚੀਜ਼ ਦਾ ਮਤਲਬ ਥੋੜ੍ਹਾ ਅਫਸੋਸ ਜ਼ਰੂਰ ਹੈ ਜੀ ਕਿ ਪਾਰਟੀ ਉਸ ਲੈਵਲ ਤੱਕ ਪਰਫੋਰਮ ਨਹੀਂ ਕਰ ਸਕੀ ਜਿੰਨਾ ਅਸੀਂ ਐਕਸਪੈਕਟ ਕੀਤਾ ਸੀਗਾ। ਅਤੇ ਉਹਦੇ ਬੜੇ ਰੀਜ਼ਨਸ ਹੈ ਜੀ। ਮਤਲਬ ਜਿਹੜੀ ਮੈਂ ਆਪ ਜਿਹੜਾ ਬਹੁਤ ਹੀ ਗਰਾਊਂਡ ਲੈਵਲ ਤੋਂ ਮੈਂ ਕੰਮ ਕੀਤਾ ਜੀ, ਬਹੁਤ ਤੁਹਾਨੂੰ ਸਾਰਿਆਂ ਨੂੰ ਮੇਰੇ ਕੰਮ ਕਰਨ ਦਾ ਤਰੀਕਾ ਮੈਨੂੰ ਲੱਗਦਾ ਪਤਾ ਹੋਣਾ ਜੀ। ਮੈਂ ਬਹੁਤ ਹੀ ਗਰਾਊਂਡ ਲੈਵਲ 'ਤੇ ਨੀਚੇ ਜਾ ਕੇ ਮੁਹੱਲਿਆਂ ਦੇ ਵਿੱਚ, ਬਸਤੀਆਂ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਬੰਦਿਆਂ ਨੂੰ ਮਿਲ ਕੇ ਕੰਮ ਕੀਤਾ। ਮੈਂ ਇਕੱਲਾ ਪਟਿਆਲਾ ਸ਼ਹਿਰ ਦੇ ਵਿੱਚ ਨਹੀਂ ਜੀ, ਮੈਂ ਪਿੰਡਾਂ ਦੇ ਵਿੱਚ ਵੀ ਕੰਮ ਕੀਤਾ। ਤਾਂ ਮੈਂ ਇਹ ਚੀਜ਼ ਸਾਡੇ ਵਾਸਤੇ ਵੀ ਸਰਪ੍ਰਾਈਜ਼ਿੰਗ ਹੈ ਜੀ, ਸਾਡੇ ਵਾਸਤੇ ਵੀ ਸ਼ੌਕਿੰਗ ਹੈ ਵੀ ਸਾਨੂੰ ਉਹਨਾਂ ਜਿਹੜਾ ਹੈਗਾ ਜਿਹੜਾ ਬਹੁਮਤ ਜਾਂ ਜਿਹੜੀ ਲੋਕਾਂ ਦੀ ਜਿਹੜੀ ਹੈਗੀ ਹੈ ਸਾਨੂੰ ਸਮਰਥਨ ਐਕਸਪੈਕਟਡ ਜਿੰਨਾ ਸੀ, ਸਾਡਾ ਰਿਜ਼ਲਟ ਜਿੰਨਾ ਸਾਨੂੰ ਲੱਗਦਾ ਸੀ ਆਊਗਾ, ਉਸ ਤੋਂ ਥੋੜ੍ਹਾ ਘੱਟ ਜ਼ਰੂਰ ਆਇਆ ਜੀ। ਪਰ ਮੈਂ ਤੁਹਾਨੂੰ ਇੱਕ ਗੱਲ ਅੱਜ ਜਿਸ ਵਾਸਤੇ ਮੇਰਾ ਪਰਪਸ ਇਹ ਨਹੀਂ ਸੀ, ਮੇਰਾ ਪਰਪਸ ਅੱਜ ਪੂਰੇ ਸਾਰਿਆਂ ਨੂੰ ਬੁਲਾ ਕੇ ਗੱਲ ਕਰਨ ਦਾ ਇੱਕੋ ਹੀ ਪਰਪਸ ਸੀ ਜੀ ਕਿ ਦੇਖੋ, ਜਦੋਂ ਵੀ ਅਸੀਂ ਕੋਈ ਵੀ ਮੀਟਿੰਗ ਕੀਤੀ ਹੈ ਜਾਂ ਪਬਲਿਕ ਐਡਰੈਸਿੰਗ ਕੀਤੀ ਹੈ ਜਾਂ ਗਲੀਆਂ ਦੇ ਵਿੱਚ ਮੈਂ ਜਿਹਨੂੰ ਜਨ ਸੰਵਾਦ ਕਹਿੰਦੇ ਆ ਹਿੰਦੀ ਦੇ ਵਿੱਚ, ਹੈ ਨਾ, ਆਪਣੇ ਦੇ ਵਿੱਚ ਕਹਿੰਦੇ ਆ ਵੀ ਜਿਹੜੀ ਪੰਜਾਬੀ ਦੇ ਵਿੱਚ ਉਹਦੀ ਉਹਨੂੰ ਕਹਿੰਦੇ ਆ ਵੀ ਜਿਹੜੀ ਦੋ ਪਾਸੇ ਦੀ ਜਿਹੜੀ ਕਮਿਊਨੀਕੇਸ਼ਨ ਹੈ, ਡਬਲ ਕਮਿਊਨੀਕੇਸ਼ਨ ਹੈ। ਉਹਦਾ ਮਤਲਬ ਇਹ ਹੈ ਜੀ ਮੈਂ ਉਹਨਾਂ ਤੋਂ ਕੁਐਸਚਨ ਵੀ ਪੁੱਛਦਾ ਸੀਗਾ ਅਤੇ ਉਹਨਾਂ ਕੋਲ ਵੀ, ਭੀੜ ਕੋਲ ਵੀ ਮਾਈਕ ਹੁੰਦਾ ਸੀ, ਉਹ ਮੇਰੇ ਤੋਂ ਵੀ ਕੁਐਸਚਨ ਪੁੱਛਦੇ ਸੀ ਐਜ਼ ਅ ਅਕਾਲੀ ਦਲ ਦਾ ਰਿਪਰੈਜ਼ੈਂਟੇਟਿਵ, ਠੀਕ ਹੈ। ਤਾਂ ਅਸੀਂ ਉਹ ਜਿਹੜੀ ਇੰਟਰੈਕਸ਼ਨ ਹੈ, ਉਹ ਜਿਹੜੀ ਆਪਸ 'ਚ ਵਾਰਤਾਲਾਪ ਹੈ, ਉਹ ਗਲੀ ਗਲੀ, ਕੋਨੇ ਕੋਨੇ ਪਟਿਆਲੇ 'ਚ ਵੀ ਕੀਤੀ ਹੈ, ਬਹੁਤ ਸਾਰੇ ਮੈਂ ਪਿੰਡਾਂ 'ਚ ਕੀਤੀ ਹੈ। ਇੰਨਾ ਕੁ ਜ਼ਿਆਦਾ ਉਤਸ਼ਾਹ ਸਾਨੂੰ ਪਿੰਡਾਂ ਦੇ ਵਿੱਚ ਮਿਲਿਆ ਕਿ ਮੈਂ ਇੰਨਾ ਖੁਸ਼ ਹੁੰਦਾ ਸੀ, ਜਿੱਥੇ ਵੀ ਜਾਂਦੇ ਸੀ ਲੋਕ ਖੁਸ਼ ਹੋ ਜਾਂਦੇ ਸੀ ਜੀ ਵੀ ਅਕਾਲੀ ਆਏ ਆ, ਹੈ ਨਾ। ਤਾਂ ਉਹ ਜਿਹੜਾ ਅਕਾਲੀ ਦਲ ਨੂੰ ਇੰਨਾ ਵੱਡਾ ਸਮਰਥਨ ਮਿਲਿਆ ਪਿੰਡਾਂ ਦੇ ਵਿੱਚ, ਠੀਕ ਹੈ, ਮੈਂ ਇਸ ਚੀਜ਼ ਨੂੰ ਮੰਨਦਾ ਕਿ ਸਾਡੀ ਰੈਲੀ ਦੇਖੋ ਜੀ, ਪਹਿਲੀ ਗੱਲ ਸਾਡਾ ਕੈਂਡੀਡੇਟ ਬਹੁਤ ਹੀ ਵਧੀਆ ਸੀ, ਜਿਹੜੇ ਐਨ ਕੇ ਸ਼ਰਮਾ ਜੀ ਸੀ ਜੀ, ਉਹ ਸਾਨੂੰ best of the best candidate ਜਿਹੜਾ ਹੈਗਾ ਉਹ ਪੰਜਾਬ ਪਟਿਆਲੇ ਨੂੰ ਮਿਲਿਆ। ਉਹਨਾਂ ਨੇ ਆਪਣੇ ਵੱਲੋਂ ਵੀ ਮਤਲਬ ਸਿਰ ਜਿਹੜੀ ਹੈ ਲਾ ਕੇ, ਕੰਧੇ ਨਾਲ ਕੰਧਾ ਲਾ ਕੇ ਸਾਡੇ ਨਾਲ ਕੰਮ ਕੀਤਾ, ਸਾਰਿਆਂ ਨਾਲ ਸਾਰੀ ਐਜ਼ ਅ ਟੀਮ ਵੀ ਅਸੀਂ ਕੰਮ ਕੀਤਾ। ਛੇ ਸੌ ਤੋਂ ਵੱਧ ਮੀਟਿੰਗਾਂ ਜਿਹੜੀਆਂ ਐਨ ਕੇ ਸ਼ਰਮਾ ਜੀ ਨੇ ਇਸ ਕੰਸਟੀਚੁਐਂਸੀ ਦੇ ਵਿੱਚ ਕੀਤੀਆਂ। ਮੈਂ ਵੀ ਹੱਸਦਾ ਸੀ ਜੀ, ਮੈਂ ਕਿਹਾ ਤੀਜਾ ਹਿੱਸਾ ਤਾਂ ਮੈਂ ਵੀ ਕਰੀ ਹਾਂ ਜੀ, ਤਾਂ ਦੋ ਸੌ ਮੀਟਿੰਗ ਜਿਹੜੀਆਂ ਹੈਗੀਆਂ ਉਹ ਤਾਂ ਮੈਂ ਵੀ ਕੀਤੀਆਂ ਨੇ ਜੀ ਪਟਿਆਲੇ ਦੇ ਵਿੱਚ, ਸਰਾਊਂਡਿੰਗ ਦੇ ਵਿੱਚ, ਸ਼ਹਿਰ ਦੇ ਵਿੱਚ, ਪਿੰਡਾਂ 'ਚ। ਤਾਂ ਖਾਸ ਕਰਕੇ ਪਿੰਡਾਂ ਦੇ ਵਿੱਚ ਸਾਨੂੰ ਬਹੁਤ ਚੰਗਾ ਜਿਹੜਾ ਹੁੰਗਾਰਾ ਮਿਲਿਆ ਜੀ ਲੋਕਾਂ ਦਾ। ਪਰ ਮੈਂ ਇੱਕ ਗੱਲ ਤੋਂ ਜਿਹੜੀ ਮੈਨੂੰ ਅੱਜ ਪਰਪਸ ਸੀ ਉਰੇ ਆਉਣ ਦਾ, ਗੱਲ ਕਰਨ ਦਾ, ਉਹ ਇਹ ਸੀ ਵੀ ਕੁਝ ਲੋਕ ਹੈ ਜਿਹੜੇ ਉਹ ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਦੇ ਉੱਤੇ ਕੁਐਸਚਨ ਉਠਾਉਂਦੇ ਆ, ਅਕਾਲੀ ਦਲ ਦੇ ਸਿਸਟਮ ਦੇ ਉੱਤੇ ਕੁਐਸਚਨ ਉਠਾਉਂਦੇ ਆ, ਜਿਹੜੇ ਕਿ ਅਕਾਲੀ ਦਲ ਦਾ ਹੀ ਪਾਰਟ ਨੇ।
ਠੀਕ ਹੈ ਜੀ। ਦੇਖੋ, ਮੈਂ ਬਹੁਤ ਨਵਾਂ, ਮੈਂ ਅਕਾਲੀ ਦਲ ਦੇ ਵਿੱਚ ਬਹੁਤ ਨਵਾਂ, ਕੁਝ ਮਹੀਨੇ ਪੁਰਾਣੀ ਮੇਰੀ ਸਾਂਝ ਹੈ ਜੀ ਬੇਸਿਕਲੀ ਤਾਂ। ਪਰ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ, ਉਹ ਜ਼ਿੰਮੇਵਾਰੀ ਨਵੀਂ ਜਾਂ ਪੁਰਾਣੀ ਨਹੀਂ ਹੁੰਦੀ। ਮੈਨੂੰ ਮੀਤ ਪ੍ਰਧਾਨ ਲਾਇਆ ਉਹਨਾਂ ਨੇ, ਵਾਈਸ ਪ੍ਰੈਜ਼ੀਡੈਂਟ ਲਾਇਆ ਅ, ਅਕਾਲੀ ਦਲ ਦਾ, ਤਾਂ ਮੇਰੀ ਜ਼ਿੰਮੇਵਾਰੀ ਸੀ ਵੀ ਮੈਂ ਉਰੇ ਆ ਕੇ ਸਭ ਨਾਲ ਗੱਲ ਕਰਾਂ, ਇੱਕ ਮੈਸੇਜ ਦਈਏ, ਪਬਲਿਕ ਮੈਸੇਜ ਦਈਏ ਵੀ ਸਾਡੀ ਪਾਰਟੀ ਦੇ ਵਿੱਚ ਸਾਡੇ ਪ੍ਰਧਾਨ ਜੀ ਜਿੰਨਾ ਉਹਨਾਂ ਨੇ ਐਫਰਟ ਕੀਤਾ, ਜਿੰਨਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਐਫਰਟ ਕੀਤਾ, ਜਿਹੜੀ ਪੰਜਾਬ ਬਚਾਓ ਰੈਲੀਜ਼ ਕੀਤੀਆਂ ਪਹਿਲਾਂ, ਤੁਸੀਂ ਮੈਨੂੰ ਇੱਕ ਵੀ ਐਗਜ਼ਾਮਪਲ ਦਿਖਾ ਦਿਓ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਵਿੱਚ ਇਹ ਹੋਈਆਂ ਹੋਣ। ਇੰਨੀ ਮਿਹਨਤ ਦੇ ਬਾਵਜੂਦ ਅਸੀਂ ਬਹੁਤ ਮਿਹਨਤ ਕੀਤੀ। ਹਾਂ, ਜੋ ਸਾਡਾ ਥੋੜਾ ਡਿਬੇਕਲ ਹੋਇਆ, ਜੋ ਸਾਨੂੰ ਸੈਟਬੈਕਸ ਲੱਗੇ, ਉਹਦੇ ਰੀਜ਼ਨਸ ਹੋਰ ਹੈ। ਉਹਦੇ ਵਿੱਚ ਕੋਈ ਮਿਹਨਤ 'ਚ ਕਮੀ ਨਹੀਂ ਹੈ, ਉਹਦੇ ਵਿੱਚ ਸਾਡੀ ਕੋਈ ਨੀਅਤ ਦੇ ਵਿੱਚ ਕਮੀ ਨਹੀਂ ਹੈ, ਨਾ ਸਾਡੇ ਪ੍ਰਧਾਨ ਜੀ ਦੀ ਕਿਸੇ ਵੀ ਤਰੀਕੇ ਨਾਲ ਨੀਅਤ 'ਚ ਕਮੀ ਹੈ, ਨਾ ਉਹਨਾਂ ਦੀ ਮਿਹਨਤ 'ਚ ਕਮੀ ਹੈ। ਤਾਂ ਕੁਝ ਜੋ ਲੋਕ ਜਦੋਂ ਉਹਨਾਂ ਨੂੰ ਕੁਐਸਚਨ ਉਠਾਉਂਦੇ ਸੀ ਜਾਂ ਇਸ ਗੱਲ ਇਸ ਮੁੱਦੇ ਦੇ ਉੱਤੇ ਬੋਲਣਾ ਸ਼ੁਰੂ ਕੀਤਾ, ਤਾਂ ਮੈਨੂੰ ਬੁਰਾ ਲੱਗਿਆ, ਤਾਂ ਮੈਂ ਉਹਦੇ ਕਰਕੇ ਹੀ ਅੱਜ ਉਰੇ ਆਇਆ ਜੀ। Best of the best candidate ਸਾਨੂੰ ਮਿਲਿਆ ਅਕਾਲੀ ਦਲ ਦਾ, ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜੀ। ਜੋ ਉਹਨਾਂ ਨੇ, ਤੁਸੀਂ ਇਹ ਦੇਖੋ, ਕੁਝ ਦਿਨ ਹੀ ਰਹਿ ਕੇ ਉਰੇ ਜੇ ਜੋ ਮਿਹਨਤ ਕੀਤੀ ਤਿੰਨ ਹਫ਼ਤਿਆਂ ਦੇ ਵਿੱਚ, ਮ, ਪਟਿਆਲੇ ਦੇ ਮੇਨ ਮੁੱਦਿਆਂ ਨੂੰ ਟੱਚ ਕੀਤਾ ਜੀ। ਘੜਾਮ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਬਹੁਤ ਵੱਡਾ ਮੰਦਿਰ ਬਣਾਵਾਂਗੇ ਰਾਮਚੰਦਰ ਜੀ ਦਾ, ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਉੱਥੇ ਬਣੂਗਾ, ਬਹੁਤ ਵੱਡਾ ਮੰਦਿਰ ਬਣੂਗਾ। ਉਹਨੂੰ ਜੋ ਹੈ ਜਿਹੜੀ ਟੂਰਿਜ਼ਮ ਹੈ, ਉਹਨੂੰ ਬਲ ਮਿਲੂਗਾ ਉਹਦੇ ਨਾਲ। ਉਸ ਤੋਂ ਬਾਅਦ ਹੜ੍ਹਾਂ ਦੀ ਗੱਲ ਕੀਤੀ ਹੈ ਨਾ, ਉਹਨਾਂ ਨੇ ਕਿਹਾ ਕਿ ਨਦੀ ਜਿਹੜੀ ਆ ਤੁਹਾਡੀ ਅਮ, ਚੱਲਦੀ ਆ ਆਪਣੀ ਜੀ, ਹੜ੍ਹ ਆਉਂਦੇ ਆ ਸਾਰੇ, ਪਾਣੀ ਦਾ ਜਿਹੜਾ ਹੈਗਾ ਪ੍ਰੋਬਲਮ ਹੈਗੀ ਹੈ, ਬਹੁਤ ਵੱਡੀ ਹੈ, ਤਾਂ ਉਹਨੂੰ ਵੀ ਅਸੀਂ ਨੱਥ ਪਾਵਾਂਗੇ, ਉੱਥੇ ਵੀ ਅਸੀਂ ਕੁਛ ਨਾ ਕੁਛ ਸੈਂਟਰਲ ਸਕੀਮ ਲਿਆ ਕੇ ਉਹਨੂੰ ਕਰਾਂਗੇ। ਉਹਨਾਂ ਨੇ ਹਰ ਮੁੱਦੇ ਨੂੰ ਟੱਚ ਕੀਤਾ, ਬੱਸ ਸਟੈਂਡ ਦਾ ਮੁੱਦਾ ਟੱਚ ਕੀਤਾ ਪਟਿਆਲੇ ਦਾ, ਉਹਨਾਂ ਨੇ ਕੋਈ ਇੰਪੋਰਟੈਂਟ ਮੁੱਦਾ ਨਹੀਂ ਸੀ ਜਿਹਨੂੰ ਛੱਡਿਆ ਹੋਵੇ। ਉਸੇ ਤਰੀਕੇ ਨਾਲ ਬਹੁਤ ਵਰਕਰਸ ਨੇ ਜਿ ਦਿਨ ਜਾਨ ਲਾ ਕੇ ਮਿਹਨਤ ਕੀਤੀ, ਉਹਨਾਂ ਦੇ ਵਿੱਚੋਂ ਮੈਂ ਵੀ ਸੀ। ਪਰ ਅੱਜ ਕੁਝ ਬੰਦੇ ਉਹ ਅਕਾਲੀ ਦਲ ਦੇ ਉੱਤੇ ਹੀ ਕੁਐਸਚਨ ਉਠਾ ਰਹੇ ਆ ਜੀ, ਹੈ ਨਾ। ਤਾਂ ਮੈਨੂੰ ਦੇਖੋ ਜੀ, ਮੈਂ ਇੱਕ ਐਸਾ ਇਨਸਾਨ ਆ ਜਿਹਨੇ ਅਕਾਲੀ ਦਲ ਨੂੰ ਆਪਣਾ ਪਿਛਲਾ ਦੋ ਮਹੀਨੇ ਦਿੱਤੇ, ਠੀਕ ਹੈ ਨਾ ਜੀ, ਮੈਂ ਦਿੱਤੇ, ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ। ਪਰ ਕੁਝ ਲੋਕ ਤਾਂ ਅਕਾਲੀ ਦਲ ਤੋਂ ਨਾ ਜੀ ਸਾਰੀ ਉਮਰ ਹੀ ਲੈਂਦੇ ਰਹੇ ਤੇ ਅੱਜ ਉਹੀ ਕੁਐਸਚਨ ਉਠਾਉਂਦੇ ਆ, ਤਾਂ ਮੈਨੂੰ ਉਸ ਚੀਜ਼ ਦਾ ਬੁਰਾ ਲੱਗਿਆ ਜੀ, ਤੇ ਮੈਂ ਇਸ ਕਰਕੇ ਤੁਹਾਡੇ ਸਾਹਮਣੇ ਆ। ਹੁਣ ਤੁਸੀਂ ਮੈਨੂੰ ਕੋਈ ਵੀ ਕੁਐਸਚਨ ਪੁੱਛ ਸਕਦੇ ਹੋ, ਮੈਂ ਤੁਹਾਨੂੰ ਉਸ ਗੱਲ ਦਾ ਜਵਾਬ ਦੇਣ ਦਾ ਮਤਲਬ ਮੇਰਾ ਵਚਨਬੱਧ ਹੈ।
ਸੀਰਾ ਜੀ, ਹਾਰ ਦਾ ਕਾਰਨ ਕੀ ਮੰਨਦੇ ਹੋ?
ਹਾਂਜੀ।
ਹਾਰ ਦਾ ਕਾਰਨ ਕੀ ਮੰਨਦੇ ਹੋ? ਕੈਂਡੀਡੇਟ ਵਧੀਆ ਸੀ, ਮਿਹਨਤ ਵਧੀਆ ਕੀਤੀ ਸੀ, ਫਿਰ ਹਾਰ ਗਈ।
ਹਾਂਜੀ, ਦੇਖੋ, ਉਹਦੇ ਦੋ ਕਾਰਨ ਹੈਗੇ ਆ ਸਰ, ਬਹੁਤ ਚੰਗਾ ਕੁਐਸਚਨ ਹੈ ਬੇਸਿਕਲੀ ਦਾ ਵੀ ਹਾਰ ਦਾ ਕਾਰਨ ਕੀ ਸੀਗਾ। ਹਾਰ ਦੇ ਦੋ ਕਾਰਨ ਸੀ, ਇੱਕ ਇਨਵਿਜ਼ੀਬਲ ਸੀਗਾ ਜੀ, ਇੱਕ ਵਿਜ਼ੀਬਲ ਸੀ। ਇਨਵਿਜ਼ੀਬਲ ਸੀ ਜਿਹੜਾ ਦਿਖਿਆ ਨਹੀਂ, ਪਰਦੇ ਦੇ ਪਿੱਛੇ ਸੀਗਾ, ਠੀਕ ਹੈ। ਜਿਹੜਾ ਵਿਜ਼ੀਬਲ ਰੀਜ਼ਨ ਸੀਗਾ ਉਹ ਸਭ ਨੂੰ ਅੱਗੇ ਆ ਕੇ ਪਤਾ ਲੱਗਿਆ। ਤਾਂ ਮੈਂ ਉਹਨਾਂ ਮੁੱਦਿਆਂ ਨੂੰ ਵੀ ਟੱਚ ਕਰੂੰਗਾ ਜਿਹੜੇ ਇਨਵਿਜ਼ੀਬਲ ਰਹੇ, ਜਿਹੜੇ ਮੂਹਰੇ ਨਹੀਂ ਆਏ, ਉਹ ਸੀ ਸਾਡੇ ਆਪਣੇ ਲੀਡਰ ਜੀ, ਠੀਕ ਹੈ। ਅਕਾਲੀ ਦਲ ਦੇ ਵਿੱਚ ਹੀ ਬਹੁਤ ਲੀਡਰ ਐਸੇ ਸੀਗੇ ਜਿਨ੍ਹਾਂ ਨੇ ਉਸ ਟਾਈਮ ਦੇ ਉੱਤੇ ਪਾਰਟੀ ਦਾ ਸਾਥ ਨਹੀਂ ਦਿੱਤਾ ਜੀ। ਉਹ
प्रॉपर्टी बेचने और खरीदने के लिए संपर्क करें फेयर डील प्रॉपर्टीज।